ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਇਹ SC BC association ਦੀ ਹੋ ਰਹੀ ਹੈ, ਉਹਦੇ ਬੁੱਧੀਜੀਵੀ ਵਰਗ ਦੀ ਹੋ ਰਹੀ ਹੈ ਕਿ ਸੋਸ਼ਲ ਇੰਜੀਨੀਅਰਿੰਗ ਕਰਕੇ ਇਹਨਾਂ ਨੂੰ ਕਿਵੇਂ ਇਕੱਠਾ ਕੀਤਾ ਜਾਏ ਕਿ ਇੱਕ ਜਿਹੜੀ ਹੈ ਬਹੁਮਤ ਜਿਨ੍ਹਾਂ ਦੀ ਬਣਦੀ ਹੈ, ਕੋਈ 75% ਦੇ ਲਗਭਗ ਬਣਦੀ ਹੈ, ਉਹਨਾਂ ਨੂੰ ਸੋਸ਼ਲ ਤੇ ਪੋਲੀਟੀਕਲ ਸਿਸਟਮ ਦੇ ਵਿੱਚ ਕੋਈ ਬਣਦੀ ਜਗ੍ਹਾ ਦਿੱਤੀ ਜਾਵੇ, ਤਾਂ ਜੋ ਉਹਨਾਂ ਦੇ ਵਿੱਚ ਇਹੋ ਜਿਹਾ ਜਨੂੰਨ ਪੈਦਾ ਕੀਤਾ ਜਾਵੇ ਕਿ ਉਹ ਰਾਜ ਭਾਗ ਮਾਣਨ ਦਾ ਉਹਨਾਂ 'ਚ ਚਸਕਾ ਪੈਦਾ ਕੀਤਾ ਜਾਵੇ, ਉਹਨਾਂ ਨੂੰ ਜਾਗਰਤ ਕੀਤਾ ਜਾਵੇ ਔਰ ਬੁੱਧੀਜੀਵੀ ਵਰਗ ਨੂੰ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਨੂੰ ਉਹ ਜਾਗਰਤ ਕਰੇ। ਇਸ ਕਰਕੇ ਇਹ ਮੀਟਿੰਗ ਅੱਜ ਦੀ ਰੱਖੀ ਗਈ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਕਿ ਕੋਈ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਸੋ ਕੋਈ ਕਿਸੇ ਨੂੰ ਰਾਜ ਨਹੀਂ ਦਿੰਦਾ। ਜੇ ਕੋਈ ਗਰੀਬ ਵਰਗ ਰਾਜ ਨਹੀਂ ਲੈਂਦਾ, ਜਿਨ੍ਹਾਂ ਦੀ ਬਹੁਮਤ ਆ ਉਹ ਰਾਜ ਨਹੀਂ ਲੈਂਦੇ, ਤੇ ਫਿਰ ਜਿਹੜੇ ਘੱਟ ਗਿਣਤੀ ਆ ਉਹ ਆਪਣੀ ਜ਼ੋਰ ਅਜ਼ਮਾਈ ਕਰਕੇ ਰਾਜ ਲੈ ਲੈਣਗੇ। ਸੋ ਜਿਸ ਹੀ ਕੀ ਸਰਕਾਰ ਹੈ, ਤਿਸ ਕਾ ਹੀ ਸਭ ਕੋਇ, ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕਿ ਜੇ ਸਰਕਾਰ ਜਿਹਦੀ ਹੁੰਦੀ ਆ, ਉਹਦਾ ਹੀ ਸਾਰਾ ਕੁਝ ਚੱਲਦਾ, ਤੇ ਜਦੋਂ ਸਰਕਾਰ ਨਾਲ ਹੀ ਚੱਲਣਾ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਵੀ, ਤੇ ਫਿਰ ਸਰਕਾਰ ਦੇ ਵਿੱਚ ਆਪਾਂ ਭਾਗੀਦਾਰ ਕਿਉਂ ਨਹੀਂ ਹੋਣੇ ਚਾਹੀਦੇ? ਮੈਂ ਚਾਹੁੰਦਾ ਕਿ SC BC ਨੂੰ ਇੱਕ ਇਹ ਹਲੂਣਾ ਦੇਣਾ ਚਾਹੀਦਾ, ਇੱਕ ਉਹਨਾਂ 'ਚ ਜਨੂੰਨ ਪੈਦਾ ਕਰਨਾ ਚਾਹੀਦਾ ਕਿ ਤੁਸੀਂ ਵੀ ਹਕੂਮਤ ਵਾਲੇ ਬਣੋ, ਤੁਸੀਂ ਹਕੂਮਤ ਕਰੋ ਔਰ ਜਾਗਰਤ ਹੋਵੋ, ਇਕੱਠੇ ਹੋਵੋ। ਜਿਵੇਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿਹਾ ਸੀ ਕਿ ਪਹਿਲਾਂ ਤੁਸੀਂ ਐਜੂਕੇਟ ਹੋਵੋ, ਫਿਰ ਆਰਗੇਨਾਈਜ਼ ਹੋਵੋ ਤੇ ਫਿਰ ਤੁਸੀਂ ਐਜੀਟੇਟ ਕਰ ਸਕਦੇ ਜੇ। ਸੋ ਮੈਂ ਸਮਝਦਾ ਕਿ ਉਹਨਾਂ ਨੇ ਬਿਲਕੁਲ ਸਹੀ ਕਿਹਾ ਕਿ ਸਾਨੂੰ ਐਜੂਕੇਸ਼ਨ ਦੀ ਵੀ, ਸਾਡੇ ਵਰਗ ਦੇ ਵਿੱਚ ਬਹੁਤ ਲੋਕ ਘੱਟ ਪੜ੍ਹੇ ਲਿਖੇ ਆ, ਐਜੂਕੇਸ਼ਨ ਦੀ ਪਹਿਲਾਂ ਲੋੜ ਆ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਆਰਗੇਨਾਈਜ਼ ਹੋਣ ਦੀ ਵੀ ਲੋੜ ਆ ਤੇ ਫਿਰ ਉਸ ਤੋਂ ਬਾਅਦ ਉਹ ਕੋਈ ਐਜੀਟੇਸ਼ਨ ਕਰ ਸਕਦੇ ਆ। ਸੋ ਆਪਣੇ ਹੱਕਾਂ ਪ੍ਰਤੀ ਜਾਗਰਤ ਕਰਨ ਲਈ ਉਹਨਾਂ ਨੂੰ, ਛੋਟੇ ਵਰਗਾਂ ਦੇ ਲੋਕਾਂ ਨੂੰ, ਜਿਹੜੇ ਕਿ SC BC ਨੂੰ ਬਿਲੋਂਗ ਕਰਦੇ, SC ਲੋਕ ਜਿਹੜੇ ਜ਼ਿਆਦਾ ਪ੍ਰਭਾਵਿਤ ਹੋ ਰਹੇ ਆ ਇਹਦੇ ਵਿੱਚ, ਭਾਵੇਂ ਤੇ BC ਵੀ, ਉਹਨਾਂ ਨੂੰ ਵੀ ਸ਼ੂਦਰ ਕਿਹਾ ਜਾਂਦਾ, ਈਵਨ ਕਿ ਜਾਟ ਤੇ ਜੱਟਾਂ ਨੂੰ ਵੀ ਸ਼ੂਦਰ ਕਿਹਾ ਜਾਂਦਾ, ਕਿਉਂਕਿ ਵਰਨ ਵੰਡ ਜਿਹੜੀ ਮਨੂ ਸਮ੍ਰਿਤੀ ਅਨੁਸਾਰ ਹੋਈ ਆ, ਉਹਦੇ ਵਿੱਚ ਜੱਟ ਤੇ ਜਾਟ ਜਿਹੜੇ ਉਹ ਵੀ ਸ਼ੂਦਰ 'ਚ ਲਏ ਗਏ ਆ। ਸੋ ਉਹ ਭਾਵੇਂ ਕੁਛ ਵੀ ਕਹਿਣ ਆਪਣੇ ਆਪ ਨੂੰ, ਪਰ ਉਹ ਵੀ ਸ਼ੂਦਰ ਆ। ਸੋ ਇਹ ਮਨੂ ਸਮ੍ਰਿਤੀ ਸਿਰਫ ਇੱਕ ਬ੍ਰਾਹਮਣਵਾਦੀ ਸੋਚ ਜਿਹੜੀ ਆ, ਉਹਨਾਂ ਨੂੰ ਹੀ ਬ੍ਰਾਹਮਣਵਾਦ 'ਚ ਲਿਆ ਗਿਆ, ਬਾਕੀ ਸਭ ਸ਼ੂਦਰ ਹੀ ਆ, ਜਾਂ ਕੋਈ ਵੈਸ਼ਿਆ ਉਹਨਾਂ ਦੀ ਸੇਵਾ ਕਰਨ ਵਾਲਾ ਕੋਈ, ਜਾਂ ਕੋਈ ਜੰਗਜੂ ਆ ਲੜਾਈ ਕਰਨ ਵਾਲਾ। ਸੋ ਅੱਜ ਜਿਹੜੇ ਇਕੱਠੇ ਹੋਏ, ਇਹਦੇ ਵਿੱਚ ਪ੍ਰਿੰਸੀਪਲ ਸਰਜੀਤ ਸਿੰਘ ਮਾਨ ਸਾਹਿਬ ਐਡਵੋਕੇਟ, ਉਹਨਾਂ ਦੇ ਸਾਰੇ ਸਹਿਯੋਗ ਦੇ ਨਾਲ ਇਹ ਕੰਮ ਹੋ ਸਕਿਆ। ਮਨਮੋਹਨ ਸਿੰਘ ਭਾਗੋਵਾਲੀਆ ਜੀ ਆਏ ਆ, ਹੋਰ ਵੀ ਬਹੁਤ ਉਹਨਾਂ ਦੀ ਟੀਮ ਦੇ, ਐਡਵੋਕੇਟ ਮਾਨ ਦੀ ਟੀਮ ਦੇ ਮੈਂਬਰ ਆਏ ਆ। ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨੇ ਬੁੱਧੀਜੀਵੀ ਟੀਚਰਸ ਐਸੋਸੀਏਸ਼ਨ ਦੇ ਪ੍ਰਧਾਨ ਵੀ ਆਏ ਆ, SC BC ਟੀਚਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਇੱਥੇ ਪਧਾਰੇ ਆ, ਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਿ ਉਹ ਵੀ ਆਪਣੇ ਵਿਚਾਰ ਜਿਹੜੇ ਸਾਡੇ ਅੱਗੇ ਰੱਖੇ ਆ, ਉਹਨਾਂ ਨੇ ਬਹੁਤ ਕੀਮਤੀ ਵਿਚਾਰ ਰੱਖੇ ਆ। ਸੋ ਮੈਂ ਸਾਰੇ ਤੁਹਾਡੇ ਸਮੇਤ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਆਏ ਜੇ ਇੱਥੇ ਔਰ ਸਾਡੇ ਵਿਚਾਰ ਸੁਣੇ। Thank you.
ਦੇਖੋ, ਇਹ ਜਿਹੜਾ SC ਔਰ BC ਸਮਾਜ ਆ, ਬੜਾ ਹੀ ਸ਼ੋਸ਼ਿਤ ਵਰਗ ਆ।
ਔਰ ਮਨੂ ਸਮ੍ਰਿਤੀ ਤੋਂ ਲੈ ਕੇ ਟਿਲ ਨਾਓ ਹੁਣ ਤੱਕ ਦੇਖਿਆ ਜਾਵੇ ਤੇ ਇਹਨਾਂ ਨੂੰ ਸਿਰਫ ਵੋਟਾਂ ਦੇ ਤੌਰ ਤੇ ਵਰਤਿਆ ਗਿਆ। ਔਰ ਵੋਟਾਂ ਇਹਨਾਂ ਦੀਆਂ, ਰਾਜਾ ਕਿਹਨਾਂ ਦਾ ਬਣਦਾ? ਰਾਜਾ ਬਣਦਾ ਉਹਨਾਂ 15% ਦਾ ਜਿਨ੍ਹਾਂ ਦਾ ਕੋਈ ਰੋਲ ਨਹੀਂ। ਸੋ ਮੈਨੂੰ ਇਹ ਗੱਲ ਸਮਝ ਆਉਂਦੀ ਆ ਕਿ ਇਹ ਕਨਸੈਪਟ ਇਦਾਂ ਦਾ ਹੋਣਾ ਚਾਹੀਦਾ, ਜਿੰਨੀ ਜਿਹਦੀ ਹਿੱਸੇਦਾਰੀ ਓਡਾ ਉਹਦਾ ਦਾਅਵਾ ਭਾਰੀ। ਜੇ ਸਾਡੀ 85% ਹਿੱਸੇਦਾਰੀ ਆ ਤਾਂ ਰਾਜਾ ਫਿਰ ਸਾਡਾ ਬਣਨਾ ਚਾਹੀਦਾ। ਔਰ ਮੈਂ ਇਹ ਸਮਝਦਾ ਕਿ SC,BCਆਂ ਨੂੰ ਹੁਣ ਤੱਕ ਸਿਰਫ ਵਰਤਿਆ ਗਿਆ ਤੇ ਸਿਰਫ ਹੁਣ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਦੇਸ਼ ਦੀਆਂ ਕੁਰਬਾਨੀਆਂ ਦੇ ਵਿੱਚ SC,BC ਸਮਾਜ ਦਾ ਵੱਡਾ ਯੋਗਦਾਨ, ਔਰ ਹੁਣ ਤੱਕ SC,BC ਸਮਾਜ ਹੀ ਜਿਹੜਾ ਨੁਮਾਇੰਦੇ ਚੁਣਦਾ ਹੈ ਤੇ ਸਿਰਫ ਤੇ ਸਿਰਫ ਵਰਤਿਆ ਜਾਂਦਾ ਹੈ। ਤੁਸੀਂ ਦੇਖ ਲਵੋ ਕਿ ਕਿਤੇ ਵੀ ਕਿਸੇ ਵੀ ਕਨਸਟੀਟੂਐਂਸੀ ਦੇ ਵਿੱਚ ਦੇਖ ਲਵੋ, ਸਭ ਤੋਂ ਜ਼ਿਆਦਾ ਜਿਹੜਾ ਵੋਟ ਸ਼ੇਅਰ ਹੋਏਗਾ ਉਹ SC,BC ਦਾ ਹੋਏਗਾ। ਪਰ ਰਾਜਾ ਚੁਣਨ ਦੀ ਵਾਰੀ ਉਹ ਕਿਹੜੀ ਆਉਂਦੀ ਹੈ ਜੀ? ਉਹ ਇੱਕ ਜਨਰਲ ਵਰਗ ਦਾ ਜਾਂ ਕਿਸੇ ਉਸ ਵਰਗ ਦਾ ਲਾਇਆ ਜਾਂਦਾ ਜਿਨ੍ਹਾਂ ਦੀ ਵੋਟਾਂ ਜਿਹੜੀਆਂ 15% ਨੇ, ਔਰ SC,BC ਜਿਹੜੇ 85% ਨੇ, ਇਹਨਾਂ ਨੂੰ ਇਗਨੋਰ ਕੀਤਾ ਜਾਂਦਾ। ਦੇਖੋ ਜੀ, lack of information, lack of education, ਕਿਉਂਕਿ ਜਿਹੜਾ SC ਔਰ BC ਸਮਾਜ ਆ, ਪਿੰਡਾਂ ਦੇ ਵਿੱਚ ਸ਼ੋਸ਼ਿਤ ਵਰਗ ਆ, ਔਰ ਇਹ ਸ਼ੋਸ਼ਿਤ ਵਰਗ ਨੂੰ ਉੱਪਰ ਚੁੱਕਣ ਦੇ ਲਈ ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਦੀ ਬਹੁਤ ਜ਼ਰੂਰਤ ਆ। ਔਰ ਜਿਹੜੀਆਂ ਇਹ ਆਉਣ ਵਾਲੀਆਂ ਸਰਕਾਰਾਂ ਜਾਂ ਪਿੱਛੇ ਰਹਿਣ ਵਾਲੀਆਂ ਸਰਕਾਰਾਂ ਜਾਂ ਮੌਜੂਦਾ ਸਰਕਾਰਾਂ, ਉਹਨਾਂ ਦਾ ਟਾਰਗੇਟ ਹੁੰਦਾ ਕਿ ਇਹਨਾਂ ਨੂੰ ਜਿਹੜਾ ਉਹ ਪੜ੍ਹਾਈ ਤੋਂ ਵਾਂਝਾ ਰੱਖਿਆ ਜਾਵੇ, ਐਜੂਕੇਸ਼ਨ ਤੋਂ ਦੂਰ ਰੱਖਿਆ ਜਾਵੇ, ਤਾਂ ਜੋ ਇਹ ਪੜ੍ਹ ਗਏ ਤਾਂ ਇਹ ਸਮਝ ਆਣਗੇ ਕਿ ਸਾਡੇ ਰਾਈਟ ਕਿੱਥੇ ਨੇ, ਇਹਨਾਂ ਨੂੰ ਇਕੁਅਲ ਨਾ ਬਹਿਣ ਦਿੱਤਾ ਜਾਵੇ। ਜੇ ਉਹਨਾਂ ਰਾਈਟ ਦੀ ਸਮਝ ਲੱਗ ਗਈ ਤਾਂ ਰਾਜਾ ਫਿਰ ਉਹਨਾਂ ਦਾ ਹੋਏਗਾ। ਸੋ ਮੇਰਾ ਜਿਹੜਾ ਕੰਸਰਨ ਆ ਉਹ ਡਾਕਟਰ ਭਾਗੋਵਾਲੀਆ ਸਾਹਿਬ ਦਾ ਕਿ ਇਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਇਹਨਾਂ ਨੂੰ ਜਾਗਰੂਕਤਾ ਤੋਂ ਬਾਅਦ ਇਹ ਸਮਝ ਆਵੇ ਕਿ ਅਸੀਂ ਦੇਸ਼ ਦੇ ਹੁਕਮਰਾਨ ਬਣਨ ਆਏ ਹਾਂ, ਨਾ ਕਿ ਸ਼ੋਸ਼ਿਤ ਵਰਗ ਆਂ। ਬਿਲਕੁਲ ਸਹੀ ਹੈ ਜੀ, ਇਹ ਲੈਕ ਆਫ ਅਵੇਅਰਨੈਸ ਆ। ਉਹਨਾਂ ਲੋਕਾਂ ਨੂੰ ਇਹ ਪਤਾ ਨਹੀਂ ਕਿ ਜਿਹੜਾ ਰਾਜ ਆ, ਰਾਜ ਦਾ ਮਤਲਬ ਕੀ ਆ। ਰਾਜੇ ਬਣਨਾ ਆਪਣੇ ਆਪ ਦੇ ਇੱਕ ਵੱਡਾ ਲਫ਼ਜ਼ ਆ। ਜਿਹੜੇ ਧਨਾਢ ਲੋਕ ਨੇ, ਉਹਨਾਂ ਨੂੰ ਛੋਟੇ ਛੋਟੇ ਲਾਲਚ ਦਿੰਦੇ ਨੇ, ਆਟੇ ਦੀਆਂ ਬੋਰੀਆਂ ਦਾ ਲਾਲਚ, ਪੈਸਿਆਂ ਦਾ ਲਾਲਚ, ਔਰ ਅਸਲ ਕੰਸਰਨ ਭੁੱਲ ਜਾਂਦੇ ਨੇ ਕਿ ਅਸੀਂ ਰਾਜ ਕਰਨ ਆਏ ਹਾਂ। ਔਰ ਉਹ ਵਰਗ ਜਿਹੜਾ ਉਹ ਫਿਰ ਸ਼ੋਸ਼ਿਤ ਦਾ ਸ਼ੋਸ਼ਿਤ ਬਣ ਕੇ ਰਹਿ ਜਾਂਦਾ।
ਗੱਲ ਅਸਲ 'ਚ ਇਹ ਆ ਕਿ ਵਕਤ ਜਦੋਂ ਵੀ ਆਉਂਦਾ ਹੈ ਨਾ ਇਲੈਕਸ਼ਨ ਦਾ, ਆਮ ਤੌਰ ਤੇ ਉਦੋਂ ਜਿਹੜੀ ਆ ਦਰਜਾਬੰਦੀ ਕੀਤੀ ਜਾਂਦੀ ਆ। ਉਦੋਂ ਇਹ ਹੁੰਦਾ ਕਿ ਮਤਲਬ ਜਿਹੜੇ ਲੋਕ ਚਾਹੁੰਦੇ ਇਲੈਕਸ਼ਨ ਲੜਨੀ, ਉਹ ਤੁਰ ਪੈਂਦੇ। ਲੇਕਿਨ ਇਹ ਇਲੈਕਸ਼ਨ ਤੋਂ ਪਹਿਲੋਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਆ, ਇਹਦੇ ਵਿੱਚ ਪੋਲੀਟੀਕਲ ਮੰਤਵ ਕੋਈ ਨਹੀਂ। ਇੱਕ ਤਾਂ ਪੋਲੀਟੀਕਲ ਮੰਤਵ ਹੁੰਦਾ ਨਾ, ਇਹਦੇ ਵਿੱਚ ਸਿਰਫ ਇਹ ਆ ਕਿ ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਨਾ ਕਿ SC,BC ਦੇ ਹੱਕ ਕੀ ਨੇ। ਕਿਉਂਕਿ ਦੇਖੋ, ਦੇਸ਼ ਦੇ ਵਿੱਚ SC ਤੇ BC ਨੂੰ ਹਾਲੇ ਵੀ ਉਹਨਾਂ ਦਾ ਨਾ ਸਮਾਜਿਕ ਰੁਤਬਾ ਮਿਲਿਆ, ਨਾ ਉਹਨਾਂ ਦਾ ਕੋਈ ਰਾਜਨੀਤਿਕ ਰੁਤਬਾ ਮਿਲਿਆ, ਨਾ ਉਹਨਾਂ ਦਾ ਕੋਈ ਧਾਰਮਿਕ ਰੁਤਬਾ ਮਿਲਿਆ। ਇਸ ਕਰਕੇ 5000 ਸਾਲ ਤੋਂ ਉਹਦੇ ਵਾਸਤੇ ਸਟਰਗਲ ਕਰ ਰਹੇ ਨੇ। ਤੇ ਅੱਜ ਵੀ ਸਾਡੀ ਇਹ ਹੈਗੀ ਆ ਕੋਸ਼ਿਸ਼ ਕਿ ਜਿਹੜਾ ਮੰਡਲ ਕਮਿਸ਼ਨ ਆ ਬੈਕਵਰਡ ਕਲਾਸਿਸ ਨੂੰ ਮਿਲਿਆ, ਉਹ ਲਾਗੂ ਕੀਤਾ ਜਾਵੇ, ਕਿਸੇ ਢੰਗ ਨਾਲ ਅਸੀਂ ਮਿਲ ਕੇ ਉਹਨੂੰ ਲਾਗੂ ਕਰਾਈਏ। ਦੂਸਰਾ, ਜਿਹੜਾ ਦੇਸ਼ ਦੇ ਵਿੱਚ ਮਜ਼ਹਬ ਦੇ ਆਧਾਰ ਦੇ ਉੱਤੇ, ਜਾਤੀ ਦੇ ਆਧਾਰ ਦੇ ਉੱਤੇ, ਧਰਮਾਂ ਦੇ ਆਧਾਰ ਦੇ ਉੱਤੇ ਵੰਡੀਆਂ ਤੇ ਲੜਾਈਆਂ ਨੇ, ਕਿਸੇ ਢੰਗ ਨਾਲ ਉਹਨਾਂ ਨੂੰ ਠੱਲ੍ਹ ਪਾਈ ਜਾਵੇ ਤੇ ਇਨਸਾਨ ਨੂੰ ਇਨਸਾਨ ਬਣਾਇਆ ਜਾਵੇ, ਤਾਂ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੀ ਬਾਣੀ ਆ, ਜਿਨ੍ਹਾਂ ਨੇ ਸਾਰਿਆਂ ਨੂੰ ਇੱਕੋ ਹੀ ਕਿਹਾ ਵੀ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ, ਉਹ ਆ ਕਿ ਇੱਕ ਹੋ ਕੇ, ਕਿਉਂਕਿ ਜੇ ਦੇਸ਼ ਦੇ ਉੱਤੇ ਭੀੜ ਪਈ ਨਾ, ਜਦੋਂ ਹੁਣ ਆਹ ਜੰਗ ਲੱਗੀ ਆ, ਤੇ ਉਦੋਂ ਇਹੋ ਹੀ ਕਹਿੰਦੇ ਸੀ ਵੀ ਸਾਰੇ ਜਣੇ ਇਕੱਠੇ ਹੋਵੋ, ਤੇ ਇਕੱਠੇ ਤਾਂ ਹੋਵਾਂਗੇ ਜੇ ਅਸੀਂ ਧਾਰਮਿਕ ਤੌਰ ਤੇ, ਜੇ ਤੁਸੀਂ ਜਾਤੀ ਤੌਰ ਤੇ, ਜੇ ਅਸੀਂ ਪੋਲੀਟੀਕਲ ਤੌਰ ਦੇ ਉੱਤੇ ਔਰ ਜੇ ਅਸੀਂ ਸਮਾਜਿਕ ਤੌਰ ਤੇ ਇਕੱਠੇ ਹੋਈਏ। ਸੋ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਲੋਕ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਨੂੰ ਨੀਵਾਂ ਨਾ ਦੱਸੀਏ, ਸਗੋਂ ਬਰਾਬਰ ਖੜੀਏ। ਇਸ ਕਰਕੇ ਅੱਜ ਦਾ ਇਹ ਸੈਮੀਨਾਰ SC ਤੇ BC ਦਾ ਵਿਸ਼ੇਸ਼ ਤੌਰ ਤੇ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਨ ਵਾਸਤੇ ਕੀਤਾ ਜਾ ਰਿਹਾ।